ਤੱਤੀ ਤਵੀ ਲਾਹੌਰ ਦੀ ਕਹਿਣ ਲੱਗੀ, ਮੇਰੀ ਆਤਮਾ ਠੰਡੀ ਠਾਰ ਹੋਈ। ਜਾਗ ਗਏ ਨਿਮਾਣੀ ਦੇ ਭਾਗ ਸੁੱਤੇ, ਨਦਰ ਕਾਦਰ ਦੀ ਬੇਸ਼ੁਮਾਰ ਹੋਈ। ਤੱਤਾ ਰੇਤਾ ਵੀ ਗੁਰਾਂ ਦੀ ਛੋਹ ਪਾ ਕੇ ਬੜਾ ਨਿਹਾਲੋ ਨਿਹਾਲ ਨਿਹਾਲ ਹੋਇਆ। ਜਿਹੜਾ ਪਾਣੀ ਉਬਾਲੇ ਖਾ ਰਿਹਾ ਸੀ, ਉਹਦਾ ਠੰਡਾ ਸੀ ਉਦੋਂ ਉਬਾਲ ਹੋਇਆ। ਜਿਨ੍ਹਾਂ ਜ਼ਾਲਮਾਂ ਜ਼ੁਲਮ ਕਮਾਏ ਨੇ, ਉਹ ਅੰਦਰ ਦੀ ਅੱਗ ਨਾਲ ਸੜ ਗਏ ਨੇ। ਜਿਹੜੇ ਭਾਣੇ ਦੇ ਵਿੱਚ ਅਡੋਲ ਰਹਿੰਦੇ, ਜ਼ਿੰਦ ਵਾਰ ਕੇ ਮੀਤ ਉਹ ਤਰ ਗਏ ਨੇ।